ਲੈ ਵੀ ਪਿਆਰਿਓ, ਇਉਂ ਕਹਿੰਦੇ ਐ ਵੀ ਵਕਤ ਨਾ ਕਿਸੇ ਤੇ ਪਾਵੇ ਰੱਬ, ਪਰ ਪਵੇ ਕਿਵੇਂ ਨਾ? ਜਿਹੜਾ ਲਿਖਤ ਹੈ, ਜਿਹੜੀ ਲਿਖੀ ਗਈ, ਉਹ ਕਦੇ ਟਲੀ ਨਹੀਂ ਹੈ। ਹੁਣ ਪਾਂਡਵ ਮਾਂ ਨੂੰ ਲੈ ਕੇ ਇੱਕ ਬੋਹੜ ਦੇ ਹੇਠਾਂ ਬੈਠੇ ਐ, ਵਿਚਾਰਾਂ ਕਰਨ ਲੱਗੇ। ਯਾਦ ਆਉਂਦੀ ਐ ਪਿਛਲੀ ਜਿਹੜੀ ਰਾਜ ਦੇ ਵਿੱਚ ਅਮੀਰੀ ਭੋਗੀ, ਯਾਦ ਆਉਂਦੀ ਹੈ। ਇਉਂ ਸੁੱਖ ਮਾਣਦੇ ਤੇ ਐ ਨੌਕਰ ਚਾਕਰ ਮੂਹਰੇ ਹੁਕਮ ਦੇ ਕੰਮ ਕਰਦੇ ਥੇ ਔਰ ਰਈਅਤ ਆ ਕੇ ਮਿਲਦੀ ਥੀ, ਪਿਆਰ ਦੀਆਂ ਗੱਲਾਂ ਹੁੰਦੀਆਂ ਥੀਆਂ, ਕਿਸੇ ਚੀਜ਼ ਦੀ ਚਿੰਤਾ ਨਹੀਂ ਸੀ। ਇਹ ਨਹੀਂ ਪਤਾ ਸੀ ਵੀ ਆਸਮਾਨ ਦੇ ਵਿੱਚੋਂ ਆ ਕੇ ਗੋਲਾ ਡਿੱਗੂਗਾ ਸਾਡੇ ਉੱਤੇ। ਪੰਜੇ ਵਿਚਾਰਾਂ ਕਰਦੇ ਨੇ, ਕਹਿੰਦੇ ਪਿਤਾ ਮਰ ਗਿਆ, ਉਮਰ ਛੋਟੀ, ਨਿਆਣੀ ਉਮਰ 'ਚ ਪਿਤਾ ਮਰ ਗਿਆ, ਪਿਤਾ ਦਾ ਸੁੱਖ ਨਹੀਂ ਦੇਖਿਆ। ਮਾਂ ਨੇ ਪਾਲੇ, ਪਾਲਣ ਪੋਸ਼ਣਾ ਕੀਤੀ, ਰਾਜ ਦੀ ਆਸ਼ਾ ਹੋਈ, ਲੋਕਾਂ ਨੇ ਵੀ ਸਾਡੇ ਵੱਲ ਵੋਟਾਂ ਪਾਈਆਂ ਵੀ ਰਾਜਾ ਯੁਧਿਸ਼ਠਰ ਹੋਣਾ ਚਾਹੀਦਾ ਹੈ। ਪਰ ਕੀ ਪਤਾ ਭਾਵੀ ਦਾ। ਚਾਹਤ ਨਰ ਕੁਛ ਔਰੇ ਕੀ ਔਰੇ ਭਈ, ਚਿਤ ਮਨ ਰਹਿਓ ਠਕੌਰ, ਨਾਨਕ ਫਾਸੀ ਗਲ ਪਈ। ਇਹ ਕੀ ਪਤਾ ਸੀ ਵੀ ਜੰਗਲਾਂ ਦੀ ਖਾਕ ਛਾਣਾਂਗੇ। ਪੰਜਾਂ ਦੇ ਅੱਖਾਂ 'ਚ ਪਾਣੀ ਜਾਂਦਾ ਹੈ, ਪੰਜੇ ਰੋਂਦੇ ਨੇ। ਮਾਂ ਕੁੰਤਾ ਦੀ ਕਦੇ ਧੀਰ ਧਰਾਉਂਦੇ ਨੇ। ਉਧਰ ਗਏ ਪੰਜੇ। ਜਦੋਂ ਪੰਜੇ ਉਧਰ ਗਏ, ਮਾਂ ਨੇ ਕਿਹਾ, ਉਹ ਮੇਰੇ ਸ਼ੇਰੋ, ਉਹ ਮੇਰੇ ਬਹਾਦਰ, ਉਹ ਮੇਰੇ ਜਿਗਰ ਦੇ ਟੁਕੜੇ, ਮੇਰੇ ਬੱਬਰ ਸ਼ੇਰ, ਦਲਗੀਰ ਨਾ ਹੋਵੋ। ਇੱਕ ਦਿਨ ਆ ਤੁਹਾਡੇ ਗਲ ਦੇ ਵਿੱਚ ਜਿਹੜੀਆਂ ਲੀਰਾਂ ਪਈਆਂ ਨੇ ਨਾ, ਆ ਪੁਰਾਣੇ ਬਸਤਰ ਪਏ ਨੇ, ਇਹਨਾਂ ਦਾ ਮੁੱਲ ਪਊਗਾ, ਇਹਨਾਂ ਦਾ ਮੁੱਲ ਪਊਗਾ। ਇਹ ਮੇਰਾ ਬਚਨ ਯਾਦ ਰੱਖਿਓ। ਹੁਣ ਪਿਆਰਿਓ, ਭੀਮ ਸੈਨ ਯੁਧਿਸ਼ਠਰ ਨੂੰ ਕਹਿਣ ਲੱਗਿਆ, ਖੜਾ ਹੋ ਗਿਆ, ਦੋਵੇਂ ਹੱਥ ਜੋੜੇ, ਕਹਿੰਦਾ ਭਰਾਤਾ ਜੀ, ਮੈਂ ਇੱਕ ਬੇਨਤੀ ਕਰਾਂ। ਵੇਦ ਵਿਆਸ ਜੀ ਕਹਿ ਗਏ ਵੀ ਤੁਸੀਂ ਨੇ ਕਿਸੇ ਦੇ ਨਿਗਾਹ ਹੇਠ ਨਹੀਂ ਆਉਣਾ, ਵੀ ਇਹ ਪਾਂਡਵ ਨੇ। ਆਪਾਂ ਨੂੰ ਕਹਿਤਾ ਵੀ ਲੁਕ ਕੇ ਟਾਈਮ ਕੱਟੋ। ਮੱਚੇ ਆਪਾਂ ਨਹੀਂ ਅਗਨੀ 'ਚ, ਜਿਉਂਦੇ ਆ, ਮਰੇ ਨਹੀਂ ਹਾਂ। ਭਰਾਤਾ ਜੀ, ਫਿਰ ਤਾਕਤ ਦੇਖ, ਪੱਥਰਾਂ ਦਾ। ਫਿਰ ਭਰਾ ਪਾਰਥ ਅਰਜਨ, ਇਹਦੇ ਵਰਗਾ ਕੋਈ ਧਨੁਸ਼ ਦਾ ਖਿਲਾਰੀ ਨਹੀਂ ਹੈ। ਤੂੰ ਇੱਕ ਹੁਕਮ ਤਾਂ ਦੇ, ਤੇਰੇ ਇੱਕ ਇਸ਼ਾਰੇ ਦੇ ਉੱਤੇ ਮੈਂ ਜਾ ਕੇ ਹੁਣ ਸਾਰੇ ਕੈਰਵਾਂ ਨੂੰ ਤੁਖਮ ਚੱਕ ਦੇਣਾ ਕੈਰਵਾਂ ਦਾ, ਤੇਰੇ ਇੱਕ ਇਸ਼ਾਰੇ ਤੇ। ਕੀ ਕਰਨਗੇ ਆਪਾਂ ਨਾ, ਨਾਲੇ ਆਪਾਂ ਨੇ ਤਾਂ ਬਦਲਾ ਲੈਣਾ, ਲੋਕਾਂ ਨੂੰ ਆਪਾਂ ਨੇ ਦਿਖਾਉਣਾ ਵੀ ਸਾਨੂੰ ਤਾਂ ਲਾਖ ਦੇ ਕਿਲੇ 'ਚ ਇਹ ਫੂਕਦੇ ਤੇ ਅਸੀਂ ਹੁਣ ਇਹਨਾਂ ਦੇ ਸਾਹਮਣੇ ਖੜ੍ਹੇ ਹਾਂ, ਦੋ ਹੱਥ ਕਰਨੇ ਨੇ ਮੈਦਾਨੇ ਜੰਗ 'ਚ ਕਰ ਲੈਣ, ਨਹੀਂ ਅਸੀਂ ਕਿਉਂ ਬਣ ਦੇ ਵਿੱਚ ਫਿਰੀਏ। ਧਰਮ ਪੁੱਤਰ ਜਿਹੜਾ ਨੀਤੀਵਾਨ ਸੀ, ਜਿਹੜਾ ਨੀਤੀ ਜਾਣਦਾ ਸੀ, ਜਿਹੜਾ ਭਗਵਾਨ ਦਾ ਭਾਣੇ ਨੂੰ ਮੰਨਣਾ ਜਾਣਦਾ ਸੀ, ਉਹਨੇ ਫੜ ਕੇ ਭੁਜਾ ਭੀਮ ਨੂੰ ਕੋਲੇ ਬਹਾ ਲਿਆ। ਐ ਵੀਰ ਦੇ ਸਿਰ ਤੇ ਹੱਥ ਰੱਖ ਕੇ ਨਾ ਧਰਮ ਪੁੱਤਰ ਕਹਿੰਦਾ, ਭਰਾਤਾ ਜੀ ਮੈਂ ਇਹ ਜਾਣਦਾ, ਮੈਨੂੰ ਵੀ ਪਤਾ ਹੈ ਭੀਮ ਵੀ ਤੁਸੀਂ ਰਾਜ ਅੱਜ ਹੀ ਲੈ ਸਕਦੇ ਹੋ, ਮੈਨੂੰ ਪਤਾ ਹੈ, ਪਰ ਹੁਕਮ, ਜਿਹੜਾ ਹੁਕਮ ਨਹੀਂ ਮੰਨਦਾ, ਜਿਹੜਾ ਭਾਣੇ 'ਚ ਨਹੀਂ ਰਹਿੰਦਾ, ਉਹ ਕਾਮਯਾਬ ਨਹੀਂ ਹੋ ਸਕਦਾ, ਉਹ ਬੰਦਾ ਨਹੀਂ ਹੈ। ਜੇ ਆਪਾਂ ਨੂੰ ਪਤਾ ਵੀ ਇਦੋਂ ਵੀ ਵੱਡਾ ਦੁੱਖ ਆ ਸਕਦਾ ਜੇ ਆਪਾਂ ਸਾਹਮਣੇ ਜਾ ਕੇ ਲੜੇ। ਇਹ ਵੀ ਸੋਚ ਆਪਣੇ ਦਾਦਾ ਭੀਸ਼ਮ ਪਿਤਾਮਾ ਜੀ ਦੀ ਕਿੱਡੀ ਪਾਵਰ ਹੈ। ਅੱਜ ਦੁਨੀਆ ਦੇ ਵਿੱਚ ਧਰਤੀ ਦੀ ਕੰਡ ਦੇ ਉੱਤੇ ਕੋਈ ਉਹੋ ਜਿਹਾ ਯੋਧਾ ਨਹੀਂ ਹੈ। ਜੇ ਕੈਰਵਾਂ ਕੰਨੀ ਉਹ ਹੋ ਗਿਆ ਭਲਾ, ਜਿਵੇਂ ਹੁਣ ਆਪਣੇ ਭਾਵੀ ਬਲਵਾਨ ਆਪਣੇ ਆਪਣੇ ਤੇ ਟੁੱਟ ਕੇ ਆ ਪਈ, ਜੇ ਉਹਨਾਂ ਕੰਨੀ ਹੋ ਗਿਆ ਕਿਵੇਂ ਜਿੱਤ ਲਾਂਗੇ? ਕਹਿੰਦਾ ਪਿਤਾਮਾ ਨੂੰ ਵੀ ਪਤਾ ਹੋਊਗਾ ਵੀ ਇਹਨੂੰ ਦੁੱਖ। ਕਹਿੰਦਾ ਨਹੀਂ ਪਤਾ ਨਹੀਂ ਤਕਦੀਰ ਦਾ ਹੋਰ ਕਿੱਧਰਲੇ ਪਾਸੇ ਗੇੜਾ ਖਾਵੇ, ਇਹਨੂੰ ਭਾਣਾ ਮੰਨਣਾ। ਇਹ ਤਾਂ ਐਂ ਜਦੋਂ ਗੱਲਾਂ ਕਰਦੇ ਨੇ, ਮਾਤਾ ਕੁੰਤੀ ਦੀ ਲਬਾਂ ਤੇ ਜਾਨ ਆ ਗਈ, ਐਨੀ ਪਿਆਸ ਲੱਗੀ। ਧਰਮ ਪੁੱਤਰ ਨੂੰ ਕਹਿੰਦੀ, ਹੌਲੀ ਦੇ ਨੇ ਬੋਲਿਆ ਗਿਆ, ਬੇਟਾ ਮੈਨੂੰ ਅਤੀ ਪਿਆਸ ਲੱਗੀ ਹੈ, ਪਾਣੀ ਬਿਨਾਂ ਮੇਰੇ ਪ੍ਰਾਣ ਜਾ ਰਹੇ ਨੇ, ਮੇਰੀ ਜ਼ੁਬਾਨ ਸੁੱਕ ਰਹੀ ਹੈ। ਐ ਬੇਟਾ ਜੇ ਛੇਤੀ ਪਾਣੀ ਲਿਆਵੋ। ਨਕਲ ਸਹਿਦੇਵ ਤਾਂ ਯੁਧਿਸ਼ਠਰ ਤੇ ਸਹਿਦੇਵ ਮਾਂ ਦੇ ਕੋਲੇ ਬੈਠ ਗਏ। ਤਿੰਨੇ ਭਾਈ ਜੰਗਲ ਦੇ ਦੂਰ ਦੂਰ ਜਾ ਕੇ ਲੱਗੇ ਦੇਖਣ, ਪਰ ਕਿਤੇ ਪਾਣੀ ਨਹੀਂ ਮਿਲਿਆ। ਗੇੜਾ ਦੇ ਕੇ ਆ ਗਏ। ਧਰਮ ਪੁੱਤਰ ਕਹਿੰਦਾ ਭੀਮ ਨੂੰ, ਭਰਾਤਾ ਜੀ ਮਾਤਾ ਦੇ ਪ੍ਰਾਣ ਜਾ ਰਹੇ ਨੇ, ਪਾਣੀ ਲਵੇ ਲਾਉਣੇ ਨਹੀਂ ਹੈ। ਹਿੰਮਤ ਕਰ ਬਹਾਦਰ, ਦੇਖ ਕਿਤੇ ਤੇਰੇ ਵਿੱਚ ਫੁਰਤੀ ਹੈ, ਤੇਰੇ ਕੋਲੇ ਪਾਵਰ ਹੈ, ਤੇਰੇ ਕੋਲੇ ਰਫ਼ਤਾਰ ਹੈ, ਤੂੰ ਪਾਣੀ ਕਿਤੋਂ ਢੋਲ ਕੇ ਭਾਲ ਕੇ ਲੈ ਕੇ ਆ, ਮਾਂ ਦੀ ਜਿੰਦ ਬਚਾ। ਮੰਨ ਕੇ ਵੀਰ ਦਾ ਹੁਕਮ ਭੀਮ, ਮੰਨ ਕੇ ਵੀਰ ਦਾ ਹੁਕਮ ਪਿਆਰਿਓ, ਲੈ ਕੇ ਗੜਬਾ, ਲੈ ਕੇ ਲੋਟਾ, ਇੱਕ ਪਾਣੀ ਦੀ ਤਲਾਸ਼ ਨੂੰ ਸੂਰਮਾ ਭੀਮ, ਜਿਹਦੇ ਭੁਜਾ ਦੇ ਵਿੱਚ 10,000 ਹਾਥੀਆਂ ਦਾ ਬਲ, ਐ ਜਾਂਦਾ ਲਤਾੜਦਾ, ਜਿਹੜੇ ਝਾੜੀ ਉੱਤੇ ਪੈਰ ਧਰਦਾ ਨਾ, ਐ ਬਣਾਉਂਦਾ ਵੀ ਇੱਥੇ ਝਾੜੀ ਕਦੇ ਹੈ ਹੀ ਨਹੀਂ ਸੀ। ਡੰਡੀਆਂ ਪਾਉਂਦਾ ਤੁਰਿਆ ਜਾਂਦਾ ਬਨਖੰਡ ਦੇ ਵਿੱਚ। ਦੇਖਾਂ ਭਲਾ ਇੱਕ ਪਾਣੀ ਦੀ ਤਲਾਸ਼ ਨੂੰ ਭੀਮ ਸੂਰਮਾ ਹੈ ਇਉਂ ਚੜ੍ਹਦਾ ਬਾਈ।
ਹੋ ਸੂਰਦਾਸ ਨੂੰ ਮਿਲਿਆ ਜਾ ਕੇ ਵਿੱਚ ਉਜਾੜਾਂ ਦੇ, ਤੇਰੇ ਨਾਮ ਤੇ ਡੋਰੀ ਲਾ ਬੈਠਾ ਵਿੱਚ ਝਾੜਾਂ ਦੇ।
ਓਏ ਹੋਇਆ ਭੀਮ ਰਵਾਨ, ਧਿਆਨ ਉਹ ਮਾਲਕ ਦਾ ਧਰਦਾ, ਪਰਬਤ ਵਰਗੀ ਤਾਕਤ ਸੀ, ਵਰਦਾਨ ਮਿਲਿਆ ਹਰ ਦਾ।
ਕਿੱਧਰ ਹੈ ਜਲ ਥਲ, ਹੋ ਕਿੱਧਰ ਹੈ ਜਲ ਥਲ, ਭੇਦ ਨੀ ਦਿਸ਼ਾ ਨਿਸ਼ਾਨ ਦਾ। ਹੱਲੇ ਤਰਤ ਬਨ ਖੰਡ ਪੈਰ ਜਦ ਟਿਕੇ ਜਵਾਨ ਦਾ।
ਉਹਨਾਂ ਲਾਏ ਬੌੜੀਆਂ ਤਾਲ, ਅੱਜ ਉਹ ਮਰਨ ਪਿਆਸੇ ਨੇ, ਕੱਢ ਲਏ ਵਿੱਚ ਰੜੇ ਦੇ ਪਾਵੀ, ਬਣ ਵਿੱਚ ਕਰਤੇ ਵਾਸੇ ਨੇ।
ਜਿਗਰ ਛਾਲਣੀ ਕਰਤਾ, ਜਿਗਰ ਛਾਲਣੀ ਕਰਤਾ ਕੁੰਤਾ ਮਾਤਰ ਕਾਨ ਦਾ। ਹੱਲੇ ਤਰਤ ਬਨ ਖੰਡ ਪੈਰ ਜਦ ਟਿਕੇ ਜਵਾਨ ਦਾ।
ਕਹਿੰਦੇ ਕਈ ਯੋਜਨ ਦਾ ਪੰਧ ਚੁਫੇਰੇ ਨਜ਼ਰਾਂ ਘੇਰ ਲੀਆਂ, ਐਡੀ ਸਖਤ ਕਰੋਪੀ ਬਣ ਵਿੱਚ ਕਪਲਾਂ ਘੇਰ ਲੀਆਂ।
ਦਿਨ ਦੇ 12 ਕਹਿਰ ਅਸਤ ਹੋ ਜਾਣਾ ਪਾਨ ਦਾ। ਹੱਲੇ ਤਰਤ ਬਨ ਖੰਡ ਪੈਰ ਜਦ ਟਿਕੇ ਜਵਾਨ ਦਾ।
ਕਹਿੰਦੇ ਮਰ ਜੂ ਮਾਤ ਪਿਆਸੀ, ਮਰ ਜੂ ਮਾਤ ਪਿਆਸੀ, ਚਿੰਤਾ ਵੱਢ ਵੱਢ ਖਾਂਦੀ ਐ, ਪਾਰਸ ਵਰਗੀ ਦੇਹੀ ਰੇਹੀ ਬਣਦੀ ਜਾਂਦੀ ਐ।
ਕਹਿੰਦੇ ਸ਼ਾਇਦ ਵਿਛੋੜੇ ਪਾ ਜੇ, ਸ਼ਾਇਦ ਵਿਛੋੜੇ ਪਾ ਜੇ, ਚੜ੍ਹਿਆ ਕਹਿਰ ਤੂਫਾਨ ਦਾ। ਹੱਲੇ ਤਰਤ ਬਨ ਖੰਡ ਪੈਰ ਜਦ ਟਿਕੇ ਜਵਾਨ ਦਾ।
ਕਹਿੰਦੇ ਦੂਰ ਤੱਕ ਬਨਵਾਸ ਨਜ਼ਰ ਮੈਂ ਪਾਣੀ ਆਉਂਦਾ ਨੀ, ਕੀ ਤੈਨੂੰ ਵੀ ਸ਼ਾਮ ਭੂਆ ਦਾ ਜਿਉਣਾ ਪਾਉਂਦਾ ਨੀ।
ਕਹਿੰਦੇ ਕੌਣ ਤੇਰੇ ਬਿਨ ਰਾਖਾ ਸਾਡੀ ਡਿੱਗੀ ਕਮਾਨ ਦਾ। ਹੱਲੇ ਤਰਤ ਬਨ ਖੰਡ ਪੈਰ ਜਦ ਟਿਕੇ ਜਵਾਨ ਦਾ।
ਕਹਿੰਦੇ ਦਿਲ ਚੋਂ ਫੁਰਨੇ ਫੁਰਦੇ ਝੁਰਦੇ ਲਾਈਆਂ ਲੀਕਾਂ ਦੇ, ਸਮਝਣ ਮਾਰ ਮੁਕਾਏ ਹੌਸਲੇ ਵਧੇ ਸ਼ਰੀਕਾਂ ਦੇ।
ਕਹਿੰਦੇ ਤੁਖਮ ਜਹਾਨੋਂ ਜਾਵੇ ਜੋ ਦਿਨ ਬੇਈਮਾਨ ਦਾ, ਓਏ ਜੋ ਦਿਨ ਬੇਈਮਾਨ ਦਾ, ਹੱਲੇ ਧਰਤ ਬਣ ਖੰਡ ਪੈਰ ਜਦ ਟਿਕੇ ਜਵਾਨ ਦਾ।
ਕਹਿੰਦੇ ਹੋ ਗਏ ਹਰੀ ਦਿਆਲ ਤਾਲ ਇੱਕ ਨਜ਼ਰੀ ਪੈ ਗਿਆ ਹੈ, ਖੁਸ਼ ਹੋਇਆ ਜਲ ਪੀਤਾ ਪਾਤਰ ਭਰ ਕੇ ਲੈ ਗਿਆ ਹੈ।
ਕਹਿੰਦੇ ਸਭ ਕਰ ਦੂੰਗਾ ਪੂਰਾ ਲੇਖਾ ਭਗਤਾਨ ਦਾ, ਓਏ ਲੇਖਾ ਸਭ ਭਗਤਾਨ ਦਾ, ਹੱਲੇ ਧਰਤ ਬਣ ਖੰਡ ਪੈਰ ਜਦ ਟਿਕੇ ਜਵਾਨ ਦਾ।
ਕਹਿੰਦਾ ਬਦੇ ਹੌਸਲੇ ਦਿਲ ਦੇ ਕਦਮ ਸਵਾਇਆ ਭਰਦਾ ਸੀ, ਕਦ ਲਾ ਦਿਆਂ ਮੂੰਹ ਪਾਣੀ ਲਾਣਾ ਪਿਆਸਾ ਮਰਦਾ ਸੀ।
ਕਹਿੰਦੇ ਨਜ਼ਰ ਦੈਂਤ ਦੀ ਪੈ ਗਿਆ ਜਾਮਾ ਇਹ ਇਨਸਾਨ ਦਾ, ਹੱਲੇ ਧਰਤ ਬਣ ਖੰਡ ਪੈਰ ਜਦ ਟਿਕੇ ਜਵਾਨ ਦਾ।
ਕਹਿੰਦੇ ਪਹਿਰ ਰਾਤਰੀ ਬੀਤੀ ਵਾਪਸ ਪਾਣੀ ਲਿਆਉਂਦੇ ਨੂੰ, ਥੱਕਿਆ ਸੀ ਪਰਿਵਾਰ ਮਦਨ ਗਿਰ ਸੌਂ ਗਿਆ ਆਉਂਦੇ ਨੂੰ।
ਕਹਿੰਦੇ ਹੋਰ ਰਚੇ ਕੁਝ ਰਚਨਾ ਖੇਲਾ ਸਭ ਭਗਵਾਨ ਦਾ, ਓਏ ਖੇਲਾ ਸਭ ਭਗਵਾਨ ਦਾ, ਹਲੇ ਧਰਤ ਬਣ ਖੰਡ ਪੈਰ ਜਦ ਟਿਕੇ ਜਵਾਨ ਦਾ।
ਬੋਲ ਸ਼ੰਕਰ ਭਗਵਾਨ ਕੀ ਜੈ। ਲੈ ਵੀ ਪਿਆਰਿਓ, ਭਾਵੀ ਬੜੀ ਪਰਬਲ ਹੈ। ਲਬਾਂ ਤੇ ਜਾਨ ਆ ਗਈ ਮਾਤਾ ਕੁੰਤੀ ਦੀ, ਲਬਾਂ ਤੇ ਜਾਨ ਆ ਗਈ ਮਾਤਾ ਕੁੰਤੀ ਦੀ। ਅੱਖਾਂ ਚੋਂ ਪਾਣੀ ਜਾ ਰਿਹਾ ਹੈ, ਬੋਲਿਆ ਨਹੀਂ ਜਾਂਦਾ, ਜ਼ਬਾਨ ਰੁਕ ਗਈ, ਤਾਲੂਏ ਦੇ ਨਾਲ ਲੱਗ ਗਈ ਜੀਭ। ਹੌਲੀ ਦੇ ਨੇ ਆਵਾਜ਼ ਦਿੱਤੀ ਹੈ ਧਰਮ ਪੁੱਤਰ ਨੂੰ, ਬੇਟਾ ਧਰਮ ਪੁੱਤਰ, ਪਿਆਸ ਲੱਗੀ ਹੈ, ਪਿਆਸ ਲੱਗੀ ਹੈ, ਪਾਣੀ ਪਾਣੀ। ਦੋ ਵਾਰੀ ਪਾਣੀ ਪਾਣੀ ਕਿਹਾ। ਸਮਝ ਗਿਆ ਧਰਮ ਪੁੱਤਰ, ਮਾਤਾ ਦੇ ਪ੍ਰਾਣ ਅਸਤ ਹੋਣ ਵਾਲੇ ਨੇ। ਭੀਮ ਨੂੰ ਕਿਹਾ, ਭਰਾਤਾ ਪਾਣੀ ਦਾ ਬੰਦੋਬਸਤ ਕਰ, ਕਿਤੋਂ ਪਾਣੀ ਲੈ ਕੇ ਆ। ਪਰਬਲ ਤਾਕਤ ਸੂਰਮੇ ਦੀ, ਪਾਤਰ ਚੱਕਿਆ। ਹੁਣ ਐ ਨਹੀਂ ਪਤਾ ਵੀ ਕਿੱਥੇ ਕੋਈ ਤਾਲ ਹੈ, ਕਿੱਥੇ ਸਰੋਵਰ ਹੈ, ਪਾਣੀ ਹੈ ਕਿੱਥੇ। ਭੜਕ ਗਿਆ ਅੰਦਰੋਂ। 10 ਮੀਲ ਇੱਧਰ, 15 ਮੀਲ ਇੱਧਰ, 10 ਕੋ ਇੱਧਰ ਐ ਜਾਂਦਾ। ਜਿੱਥੇ ਵੀ ਐ ਨਾ ਕ੍ਰੋਧ ਹੋ ਕੇ ਪੈਰ ਟਿਕਦਾ, ਧਰਤੀ ਸਾਰਾ ਬਣ ਖੰਡ ਘਮੇਰੀਆਂ ਖਾਣ ਲੱਗ ਜਾਂਦਾ ਹੈ। ਸੂਰਮੇ ਨੇ ਡੰਡੀਆਂ ਪਾਤੀਆਂ ਬਣ ਖੰਡ ਦੇ ਵਿੱਚ ਫਿਰਦੇ ਨੇ।
ਕਹਿੰਦੇ ਕਿਤੋਂ ਪਾਣੀ ਨਹੀਂ ਮਿਲਿਆ। ਫੇਰ ਗੱਲਾਂ ਚੜ੍ਹ ਜਾਂਦੀਆਂ ਨੇ, ਵਿਚਾਰ ਕਰਦਾ ਮਨਾ, ਪਾਣੀ ਤਾਂ ਕਿਤੇ ਨਜ਼ਰ ਆਉਂਦਾ ਨਹੀਂ, ਮਾਂ ਤਾਂ ਬਹੁਤ ਜ਼ਿਆਦਾ ਪਿਆਸੀ ਹੈ। ਭੀਮ ਤੇਰੇ ਆਉਂਦੇ ਨੂੰ ਮਾਂ ਨਹੀਂ ਉਹ ਬਚਦੀ, ਮਾਂ ਮਰ ਜੂ ਭੀਮ, ਪਾਣੀ ਨਹੀਂ ਮਿਲਦਾ। ਦੁਰਯੋਧਨ ਦੀਆਂ ਗੱਲਾਂ ਚੜ੍ਹਦੀਆਂ ਨੇ ਹਿੱਕ ਤੇ। ਕਹਿੰਦਾ ਐਡਾ ਜ਼ੁਲਮ ਕਰਿਆ, ਐਡਾ ਕਹਿਰ ਮਾਰਿਆ, ਰਾਜ ਤਾਂ ਸਾਡਾ ਖੋਹਿਆ ਸੀ, ਕੋਈ ਗੱਲ ਨਹੀਂ, ਲਾਖ ਦੇ ਕਿਲੇ 'ਚ ਭੇਜੇ ਅੱਗ ਚੋਂ ਬਚੇ, ਬਨਖੰਡ ਦੇ ਵਿੱਚ ਮਾਂ ਨੂੰ ਪਾਣੀ ਵੀ ਨਹੀਂ ਮਿਲਦਾ। ਜਿਨ੍ਹਾਂ ਨੇ ਪਿਆਰਿਓ ਬੌੜੀਆਂ ਬਣਾਈਆਂ, ਕੂਏ ਪਟਾਏ, ਥਾਂ ਥਾਂ ਤੇ ਪਾਣੀ ਦਾ ਬੰਦੋਬਸਤ ਕਰਿਆ ਰਾਹੀਆਂ ਵਾਸਤੇ, ਅੱਜ ਉਹ ਸੂਰਮੇ ਲੋਕਾਂ ਨੂੰ ਪਾਉ ਲਾਉਣ ਵਾਲੇ ਅੱਜ ਪਾਣੀ ਦੀ ਬੂੰਦ ਬੰਨੀਓ ਤਰਸਦੇ ਐ। ਅੱਜ ਉਹਨਾਂ ਨੂੰ ਇੱਕ ਪਾਣੀ ਦੀ ਬੂੰਦ ਨਹੀਂ ਮਿਲ ਰਹੀ। ਇਹ ਵਿਚਾਰਾਂ ਕਰਦਾ ਜਾਂਦਾ ਹੈ। ਅਖੀਰ ਫਿਰ ਇੱਕ ਚਰਨ ਦੇ ਭਾਰ ਹੋ ਗਿਆ, ਭਗਵਾਨ ਨੂੰ ਫਿਰ ਲਾਂਭਾ ਦਿੱਤਾ। ਕਹਿੰਦਾ ਦਵਾਰਕਾਧੀਸ਼, ਮੇਰੀ ਮਾਂ ਹੈ ਤੇਰੀ ਭੂਆ ਹੈ, ਮੇਰੀ ਮਾਂ ਹੈ ਤੇਰੀ ਭੂਆ ਹੈ, ਕੀ ਤੂੰ ਵੀ ਇਹੀ ਚਾਹੁੰਦਾ ਵੀ ਭੂਆ ਮਰ ਜਾਵੇ? ਭੂਆ ਨੂੰ ਜਿਉਂਦੀ ਤੂੰ ਵੀ ਨਹੀਂ ਦੇਖ ਸਕਦਾ? ਤੇਰੀ ਐਡੀ ਵੱਡੀ ਸ੍ਰਿਸ਼ਟੀ ਹੈ, ਐਡੀ ਵੱਡੀ ਰਚਨਾ ਕਰੀ ਹੈ, ਕੀ ਨਹੀਂ ਕਰ ਸਕਦਾ ਤੂੰ, ਕੀ ਨਹੀਂ ਕਰ ਸਕਦਾ? ਐ ਭਗਵਾਨ, ਕਿਸੇ ਪਾਸੇ ਵੀ ਪਾਣੀ ਨਹੀਂ ਮੈਨੂੰ ਦਿਖਾ ਸਕਦਾ। ਕਹਿੰਦੇ ਜਦੋਂ ਐ ਬੇਨਤੀ ਕਰੀ ਨਾ, ਵੇਦ ਵਿਆਸ ਲਿਖਦਾ, ਕਹਿੰਦਾ ਫਿਰ ਸਾਹਮਣੇ ਬੜਾ ਦਰਖਤਾਂ ਦਾ ਬੜਾ ਝੁੰਡ ਹੈ, ਪੰਛੀਆਂ ਦਾ ਉੱਥੇ ਝੁਰਮਟ ਪਾਇਆ ਹੋਇਆ ਹੈ। ਭੀਮ ਨੇ ਸੋਚਿਆ ਮਨਾ ਇਹ ਹੋ ਸਕਦਾ ਇੱਥੇ ਕੋਈ ਪਾਣੀ ਦਾ ਬੰਦੋਬਸਤ ਹੋਵੇ। ਫਟਾਫਟ ਪਹੁੰਚਿਆ। ਕਹਿੰਦੇ ਜਿੱਥੇ ਪਾਂਡਵ ਬੈਠੇ ਸੀ ਨਾ, ਜਿੱਥੇ ਮਾਂ ਕੁੰਤਾ ਬੈਠੀ ਸੀ, ਉੱਥੋਂ 70 ਯੋਜਨ ਤੇ ਜਾ ਕੇ ਪਾਣੀ ਮਿਲਿਆ ਭੀਮ ਨੂੰ। 70 ਯੋਜਨ, ਵੇਦ ਵਿਆਸ ਲਿਖਦਾ ਇਹ ਗੱਲ। 280 ਕੋਸ਼ ਬਣਦਾ 70 ਯੋਜਨ ਦਾ। ਐਡੀ ਦੂਰ ਭੀਮ ਚਲਾ ਗਿਆ। ਜਦੋਂ ਦੇਖਿਆ ਤਾਲ, ਜਦੋਂ ਦੇਖਿਆ ਸਰੋਵਰ, ਜਦੋਂ ਦੇਖਿਆ ਪਾਣੀ, ਗਦ ਗਦ ਹੋ ਗਿਆ ਭੀਮ। ਪਹਿਲਾਂ ਤਾਂ ਜਾ ਕੇ ਪਾਣੀ ਪੀਤਾ ਰੱਜ ਕੇ, ਪਾਤਰ ਭਰ ਲਿਆ। ਪਾਤਰ ਭਰ ਕੇ ਚੱਲ ਮਨਾ ਹੁਣ ਸਿੱਧਾ ਹੋ ਲੈ। ਜਦੋਂ ਪਾਣੀ ਭਰ ਕੇ ਐ ਮੁੜਨ ਲੱਗਿਆ, ਸ਼ਮੀ ਦਾ ਇੱਕ ਦਰਖਤ ਹੈ, ਬਹੁਤ ਸੰਘਣਾ ਦਰਖਤ ਸ਼ਮੀ ਦਾ, ਉਹਦੇ ਉੱਤੇ ਦੋ ਰਾਖਸ਼ ਰਹਿੰਦੇ ਆ, ਇੱਕ ਭੈਣ ਇੱਕ ਭਰਾ, ਜਿਹਦਾ ਨਾਂ ਹੜੰਬੀ ਹੈ, ਭੈਣ ਦਾ ਨਾਂ ਹੜੰਬਾ ਹੈ।
ਕਈ ਦਿਨ ਦੇ ਭੁੱਖੇ, ਕੋਈ ਸ਼ਿਕਾਰ ਨਹੀਂ ਮਿਲਿਆ ਰਾਖਸ਼ਾਂ ਨੂੰ। ਹੜੰਬੀ ਦੀ ਨਿਗਾਹ ਪੈ ਗਿਆ ਭੀਮ, ਪਹਾੜ ਵਰਗਾ ਕੱਦ ਯੋਧੇ ਦਾ, ਦਗ ਦਗ ਕਰਦਾ ਮਸਤਕ, ਲੰਮਾ ਡੀਲ ਡੌਲ। ਆਹਾ ਸੋਚਦਾ ਕਹਿੰਦਾ ਮਨਾ ਆ ਤਾਂ ਅੱਜ ਰੱਬ ਨਹੀਂ ਦੇਤਾ ਆਹਾਰ, ਰੱਬ ਨਹੀਂ ਦੇਤਾ ਸ਼ਿਕਾਰ ਭੇਜਤਾ। ਭੈਣ ਨੂੰ ਉਠਾਇਆ, ਹੜੰਬਾ ਨੂੰ ਉਠਾਇਆ। ਹੜੰਬਾ, ਹਾਂ ਵੀਰਾ, ਆਓ ਦੇਖ, ਆਓ ਦੇਖ ਸਾਹਮਣੇ ਇੱਕ ਸਾਧ ਜਾ ਰਿਹਾ ਹੈ। ਸਾਧ ਵੀ ਕੀ ਹੈ, ਆਪਾਂ ਨੂੰ ਤਾਂ ਕਈ ਦਿਨ ਦੀ ਖੁਰਾਕ ਹੈ, ਇਹ ਕਈ ਦਿਨ ਨਹੀਂ ਮੁੱਕਣਾ। ਜਾ ਭੈਣ ਲਿਆ ਪਕੜ ਕੇ। ਇਹ ਤਾਂ ਕਰਦੇ ਆ ਵਿਚਾਰਾਂ। ਭੀਮ ਪਵਨ ਦਾ ਪੁੱਤਰ ਪਿਆਰਿਓ, ਫਿਰ ਫੁਰਤੀ ਦੇ ਨਾਲ ਉੱਥੇ ਪਹੁੰਚ ਗਿਆ ਜਿੱਥੇ ਮਾਂ ਚਾਰੇ ਵੀਰ ਬੈਠੇ ਤੇ। ਆਉਂਦਿਆਂ ਨੂੰ ਥੱਕਿਆ ਹੋਇਆ ਪਰਿਵਾਰ, ਅੱਖ ਲੱਗ ਗਈ, ਸੌਂ ਗਏ। ਮਾਂ ਵੀ ਸੌਂ ਗਈ, ਪਿਆਸੀ ਉਹ ਸੌਂ ਗਈ। ਖੜ ਗਿਆ, ਗਦਾ ਹੱਥ ਦੇ ਵਿੱਚ ਹੈ, ਮੋਢੇ ਤੇ ਧਰੀ ਹੈ, ਪਹਿਰਾ ਦੇਣ ਲੱਗਿਆ ਫਿਰ ਭੀਮ ਪੰਜਾਂ ਦਾ। ਇਹ ਤਾਂ ਦਿੰਦਾ ਪਹਿਰਾ, ਪਾਣੀ ਦਾ ਪਿਆ ਪਾਤਰ ਭਰਿਆ ਕੋਲੇ। ਉਧਰੋਂ ਭੈਣ ਨੂੰ ਹੜੰਬੀ ਨੇ ਇਸ਼ਾਰਾ ਕਰਤਾ। ਹੁਣ ਹੜੰਬਾ ਤੁਹਾਨੂੰ ਕਹੀਏ ਵੀ ਕਿੰਨੀ ਪਾਵਰ ਸੀ ਉਹਦੀ। ਵੇਦ ਵਿਆਸ ਨੇ ਐਂ ਕਿਹਾ, ਕਹਿੰਦੇ ਜਿੱਥੋਂ ਉਹ ਆਪਦੀ ਪਾਵਰ ਨਾਲ ਸਪੀਡ ਨਾਲ ਲੰਘਦੀ ਸੀ ਨਾ, ਉੱਥੇ ਦੇ ਕਹਿੰਦੇ ਦਰਖਤ ਵੀ ਆ ਹੱਲ ਕੇ ਡਿੱਗਣ ਲੱਗ ਜਾਂਦੇ ਸੀ, ਐਂ ਹੱਲ ਕੇ, ਇੰਨੀ ਸਪੀਡ ਹੁੰਦੀ ਉਹਦੀ ਹੜੰਬਾ ਦੀ। ਵੀਰ ਦਾ ਹੁਕਮ ਮੰਨਿਆ, ਉਹਨੇ ਵੀ ਦੇਖਿਆ ਵੀ ਹਾਂ ਸਾਧ ਜਾਂਦਾ ਤਾਂ ਦੇਖ ਲਿਆ, ਪਰ ਅੱਖਾਂ ਤੋਂ ਪਰੇ ਹੋ ਗਿਆ। ਹੁਣ ਸਾਧ ਦੇ ਮਗਰ ਬਣ ਕੇ ਇੱਕ ਹਵਾ ਦਾ ਬਰੋਲਾ, ਬਣ ਕੇ ਹਨੇਰੀ, ਜਦੋਂ ਹੜੰਬਾ ਚੜੀ ਨਾ, ਵੇਦ ਵਿਆਸ ਕਹਿੰਦਾ ਪਰਬਤਾਂ ਦੀਆਂ ਕੰਦਰਾਂ ਹੱਲਣ ਲੱਗ ਗਈਆਂ ਤਾਹਾਂ ਤੋਂ। ਐਂ ਚੱਲ ਪਿਆ ਜਿਵੇਂ ਕੋਈ ਬਹੁਤ ਵੱਡਾ ਤੂਫਾਨ ਚੜ੍ਹ ਗਿਆ ਹੋਵੇ। ਜਿਵੇਂ ਆਪਾਂ ਰੇਲ ਗੱਡੀ ਜਦੋਂ ਲੰਘਦੀ ਹੈ ਨਾ ਸਪੀਡ ਵਾਲੀ, ਜਿਹੜੀ 100 ਕਿਲੋਮੀਟਰ ਤੋਂ ਉੱਤੇ ਹੁੰਦੀ ਹੈ, ਲਵੇ ਲਾਉਣੇ ਦੇ ਪਏ ਕਾਗਜ਼ਾਂ ਨੂੰ ਉਡਾਉਂਦੀ ਜਾਂਦੀ ਹੁੰਦੀ ਹੈ ਪੱਤਿਆਂ ਨੂੰ, ਐਂ ਲੱਗੇ ਬਨਖੰਡ ਦੇ ਪੱਤੇ ਉਡਾਰੀਆਂ ਮਾਰਨ, ਨੇਰ ਗੁਬਾਰ ਹੋ ਗਿਆ ਚਾਰ ਚੁਫੇਰੇ, ਐਂ ਹੋ ਗਿਆ ਵੀ ਦਿਨੇ ਸੂਰਜ ਛਿਪ ਗਿਆ। ਪਿਆਰਿਓ, ਉਧਰੋਂ ਦਾ ਭੀਮ ਖੜਾ ਹੈ ਪਹਿਰੇ ਤੇ, ਇਧਰੋਂ ਹੜੰਬਾ ਬੜੀ ਫੁਰਤੀ ਦੇ ਨਾਲ ਭੀਮ ਦੇ ਕੋਲੇ ਪਹੁੰਚ ਗਈ। ਜਦੋਂ ਜਾ ਕੇ 10 ਕਦਮਾਂ ਤੋਂ ਦੇਖਿਆ, ਹਨੇਰੀ ਕਰਤੀ ਬੰਦ, ਸਪੀਡ ਕਰਤੀ ਡਾਊਨ, ਸਪੀਡ ਕਰਤੀ ਛੋਟੀ, ਖੜ ਗਈ। ਜਦੋਂ ਮਾਰੀ ਨਜ਼ਰ ਪਿਆਰਿਓ, ਪਰਬਤ ਵਰਗਾ ਆਕਾਰ ਬਹਾਦਰ ਦਾ, ਯੋਧੇ ਦਾ, ਦਗ ਦਗ ਕਰਦਾ ਮਸਤਕ, ਐਵੇਂ ਮਾੜੀਆਂ ਮਾੜੀਆਂ ਭੂਰੀਆਂ ਭੂਰੀਆਂ ਜਿਹੀਆਂ ਦਾੜ੍ਹੀ ਮੁੱਛਾਂ ਦੇ ਵਾਲ ਫੁੱਟ ਰਹੇ ਨੇ, ਜਿਵੇਂ ਚਿੱਟੇ ਚੌਲਾਂ ਤੇ ਭੂਰੀਆਂ ਕੀੜੀਆਂ ਫਿਰਦੀਆਂ ਹੁੰਦੀਆਂ ਨੇ ਬਹਾਦਰ ਦੇ। ਐਂ ਦੇਖਿਆ, ਦੇਖੀ ਜਾਂਦੀ ਆ ਭੀਮ ਕੰਨੀ ਖੜੀ। ਮਾਰਨ ਆਈ ਐ, ਨਜ਼ਰ ਐਂ ਦੇਖਦੀ ਐ ਜਿਵੇਂ ਕੋਈ ਬਹੁਤ ਜ਼ਿਆਦਾ ਇਹੋ ਜਿਹੀ ਨਿਆਮਤ ਵਾਲੀ ਚੀਜ਼ ਮਿਲ ਗਈ ਹੋਵੇ, ਉਹਨੂੰ ਦੇਖਦਾ ਹੋਵੇ ਬੰਦਾ, ਤਾਰੀਫ ਕਰੀ ਜਾਂਦੀ ਹੈ। ਮੈਂ ਦੁਨੀਆ ਦੇ ਵਿੱਚ ਰੋਜ਼ ਵਿਚਰਦੀ ਹਾਂ ਸਾਰੇ ਸੰਸਾਰ 'ਚ, ਇਹੋ ਜਿਹਾ ਮਰਦ, ਇਹੋ ਜਿਹੀ ਡੀਲ ਡੌਲ, ਇਹੋ ਜਿਹਾ ਮਸਤਕ, ਇਹੋ ਜਿਹੀ ਛਾਤੀ ਚੌੜੀ, ਇਹੋ ਜਿਹਾ ਜਵਾਨ ਨਹੀਂ ਦੇਖਿਆ। ਹੜੰਬਾ ਸੋਚਦੀ ਐ, ਕਰਮਾਂ ਮਾਰੀਏ, ਰਾਖਸ਼ ਜਾਤੀ ਦੇ ਵਿੱਚ ਹੋਈਆਂ ਪੈਦਾ, ਇਹ ਆ ਫਕੀਰ, ਇਹ ਆ ਸਾਧੂ, ਜੇ ਤਾਂ ਇਹ ਮਾਰਤਾ ਪਤਾ ਨਹੀਂ ਅਗਾਂਹ ਕਿੱਡੇ ਕੁ ਪਾਪਾਂ ਦੀ ਭਾਗਣ ਬਣੇਗੀ। ਹੁਣ ਤਾਂ ਰਾਖਸ਼ਣੀ ਐ, ਫਿਰ ਤੈਨੂੰ ਕਹੇ ਜੇ ਥਾਵੇਂ ਜਨਮ ਮਿਲੂਗਾ। ਸ਼ਾਦੀ ਤੇਰੀ ਹੋਈ ਨਹੀਂ, ਨਾ ਤੈਨੂੰ ਹਰ ਇੱਕ ਵਰ ਮਿਲੇ। ਇਹ ਇਹੋ ਜਿਹਾ ਮਰਦ, ਇਹੋ ਜਿਹਾ ਸੂਰਮਾ ਧਰਤੀ ਦੀ ਕੰਡ ਤੇ ਨਹੀਂ। ਫਿਰ ਚੰਦਰੀਏ ਕਰਮਾਂ ਮਾਰੀਏ, ਇਸੇ ਨੂੰ ਹੀ ਪਤੀ ਚੁਣ ਲੈ। ਲੈ ਵੀ ਪਿਆਰਿਓ, ਕਿੱਥੇ ਤਾਂ ਉਹਦਾ ਭਿਆਨਕ ਸਵਰੂਪ, ਗਿੱਠ ਗਿੱਠ ਦੇ ਦੰਦ, ਔਰ ਇਹੋ ਜਿਹਾ ਪਹਾੜ ਵਰਗਾ ਮੁੱਖ, ਪਹਾੜ ਦੀ ਜਿਵੇਂ ਕੰਦਰਾ ਹੁੰਦੀ ਹੈ, ਪਹਾੜ ਦੀ ਕੰਦਰਾ ਵਰਗਾ ਮੁੱਖ, ਜਿਹੜੀ ਗੁਫਾ ਹੁੰਦੀ ਹੈ। ਇੱਕ ਲਖਤ ਇਹਦੇ ਕੋਲੇ ਐਡੀ ਮਾਇਆ ਸੀ, ਰਾਖਸ਼ਾਂ ਦੀ ਮਾਇਆ, ਜੋ ਮਰਜ਼ੀ ਰੂਪ ਧਾਰਨ ਕਰ ਸਕਦੀ ਸੀ। ਪਿਆਰਿਓ, ਫੱਟ ਦੇਣੇ ਆਪਣੀ ਮਾਇਆ ਦੇ ਨਾਲ 16 ਸਾਲ ਦੀ ਉਮਰ ਦੀ ਕੰਨਿਆ ਬਣ ਗਈ। ਕੰਨਿਆ ਵੀ ਇਹੋ ਜਿਹੀ ਬਣੀ, ਦੇਵਲੋਕ ਦੇ ਵਿੱਚ ਇੰਦਰ ਦੀਆਂ ਪਰੀਆਂ ਮਾਤ ਹੋ ਗਈਆਂ। ਉਰਵਸੀ, ਮੇਨਕਾ, ਸਮੀਪ, ਰੰਭਾ, ਜੇ ਐਂ ਬਰਾਬਰ ਖੜਾ ਦਈਏ ਨਾ, ਉਹਦੇ ਪੈਰਾਂ ਵਰਗੀਆਂ ਵੀ ਨਾ ਹੋਣ। ਜੇ ਕਾਮਦੇਵ ਦੀ ਰਤੀ ਨੂੰ ਲਿਆ ਕੇ ਖੜਾ ਦਈਏ, ਉਹ ਵੀ ਉਹਨਾਂ ਦੇ ਬਰਾਬਰ ਨਹੀਂ ਹੈ। ਪਿਆਰਿਓ, ਇੰਨੀ ਸੁੰਦਰ ਹੋ ਕੇ ਜੋੜ ਕੇ ਦੋਵੇਂ ਹੱਥ ਇੱਕ ਭੀਮ ਨੂੰ ਬੇਨਤੀ ਕਰਦੀ ਹੈ, ਇੱਕ ਭੀਮ ਦੇ ਮੂਹਰੇ ਅਰਜ਼ਾਂ ਕਰਦੀ ਹੈ। ਭੀਮ ਨੂੰ ਕਹਿੰਦੀ ਹੈ, ਤੂੰ ਹੋਵੇਂ ਮੇਰਾ ਪਤੀ, ਮੈਂ ਹੋਵਾਂ ਤੇਰੇ ਚਰਨਾਂ ਦੀ ਦਾਸੀ, ਮੈਂ ਤੇਰੀ ਚਰਨ ਵੰਡ ਕੇ ਕਰਾਂ ਸੇਵਾ। ਇੱਕ ਭੀਮ ਨੂੰ ਦੇਖ ਕੇ ਦੇਖਾਂ ਭਲਾ, ਆਈ ਸੀ ਕਤਲ ਕਰਨ ਵਾਸਤੇ, ਕਤਲ ਆਪ ਹੋ ਗਈ। ਇਹ ਭੀਮ ਨੂੰ ਬੇਨਤੀ ਇਉਂ ਕਰਦੀ।
ਹੋ ਲੱਗੇ ਬੇਮਨਾਏ ਦੀਆਂ ਤਾਕਤਾਂ ਦਾ, ਪਹੁੰਚੀ ਭੀਮ ਦੇ ਪਾਸ ਹਥਿਆਰ ਹੈ ਜੀ।
ਓਏ ਪੰਜੇ ਸੌਂ ਗਏ ਦੇਮ ਦਾ ਭੀਮ ਪਹਿਰਾ, ਲੀਲਾ ਹੋ ਰਹੀ ਰਚੇ ਮੁਰਾਰ ਹੈ ਜੀ।
ਹੋ ਬਿਰਸ ਸਮੀ ਦਾ, ਓਏ ਬਿਰਸ ਸਮੀ ਦਾ, ਉਸ ਤੇ ਦੈਤ ਆਉਂਦਾ ਦੇਖਿਆ ਭੀਮ ਬਲਕਾਰ ਹੈ ਜੀ।
ਹੋਏ ਦੇਹੀ ਸਾਧ ਦੀ ਜਿਸਮ ਤੇ ਮਾਸ ਚੜਿਆ, ਕਈ ਰੋਜ਼ ਦਾ ਸਾਡਾ ਆਹਾਰ ਹੈ ਜੀ।
ਹੋ ਜਾ ਭੈਣ ਹੜੰਬਾ ਲਿਆ ਪਕੜੇ ਨੂੰ, ਲੱਭਿਆ ਭੁੱਖਿਆਂ ਨੂੰ ਮਸਾਂ ਸਰਕਾਰ ਹੈ ਜੀ।
ਹੋਏ ਸੁਣ ਕੇ ਚੜੀ ਹੜੰਬਾ ਗਰਨਾਈ ਕੇ ਤੇ, ਪਰਬਤ ਹੱਲਦੇ ਗਰਦ ਗਵਾਰ ਹੈ ਜੀ।
ਹੋ ਲੱਗੇ ਬੇਮਨਾ ਓਏ, ਲੱਗੇ ਬੇਮਨਾ ਇਹਦੀਆਂ ਤਾਕਤਾਂ ਦਾ, ਪਹੁੰਚੀ ਭੀਮ ਦੇ ਪਾਸ ਹਥਿਆਰ ਹੈ ਜੀ।
ਹਾਏ ਡੀਲ ਡੌਲ ਤੇ ਦੇਖ ਬਲਵਾਨ ਸੋਹਣਾ, ਐਸਾ ਮਰਦ ਨਾ ਵਿੱਚ ਸੰਸਾਰ ਹੈ ਜੀ।
ਹੋ ਮੱਥਾ ਦਮਕਦਾ ਦਾਮਣੀ ਫੇਲ ਕਰਦਾ, ਮੌਤ ਹੋ ਗਈ ਦੇਖ ਮਟਿਆਰ ਹੈ ਜੀ।
ਹਾਏ ਰੂਪ ਧਾਰੇ, ਓਏ ਰੂਪ ਧਾਰੇ ਅਪਸਰਾਂ ਮਾਤ ਪਾਈਆਂ, ਹਿਰਦੇ ਮੰਨ ਲਿਆ ਭੀਮ ਪਰਥਾਰ ਹੈ ਜੀ।
ਹੋ ਦਾਸੀ ਆਪ ਦੀ ਓਏ ਦਾਸੀ ਆਪ ਦੀ ਚਰਨ ਮੇ ਬਾਸ ਦੇਵੋ, ਕਰੋ ਅਰਜ਼ ਸਰੀਰੀ ਸਵੀਕਾਰ ਹੈ ਜੀ।
ਹਾਏ ਮਾਤਾ ਵੀਰ ਨੂੰ ਅਰਜ਼ ਮਨਜ਼ੂਰ ਹੋਵੇ, ਮੇਰੇ ਬਾਤ ਨਾ ਇਹ ਅਖਤਿਆਰ ਹੈ ਜੀ।
ਹੋ ਹੋਈ ਦੇਰ ਓਏ ਹੋਈ ਹੋਰ ਦੇਰ ਹੜੰਬੀ ਨੂੰ ਆਣ ਦੇਖੇ, ਹੋਈ ਭੀਮ ਦੀ ਤਾਬਿਆ ਧਾਰ ਹੈ ਜੀ।
ਹਾਏ ਗੁੱਸਾ ਦੈਂਤ ਨੂੰ ਨੇਤਰੋਂ ਨੀਰ ਚੋਂਦਾ, ਕਰਨ ਲੱਗਿਆ ਭੈਣ ਤੇ ਵਾਰ ਹੈ ਜੀ।
ਹੋ ਰੋਕਿਆ ਭੀਮ ਨੇ ਓਏ ਰੋਕਿਆ ਭੀਮ ਨੇ ਮਦਨ ਗਿਰ ਦੈਂਤ ਤਾਈ, ਜੁੱਧ ਛਿੜ ਗਿਆ ਦੋਹਾਂ ਵਿਚਕਾਰ ਹੈ ਜੀ, ਜੁੱਧ ਛਿੜ ਗਿਆ ਦੋਹਾਂ ਵਿਚਕਾਰ ਹੈ ਜੀ।